ਘੁੰਮਣ ਬ੍ਰਦਰ ਵਕੀਲ ਕਹਿੰਦੇ ਪਏ ਕਿ ਤੁਹਾਡੇ ਭਰਾ ਤੇ ਬਹੁਤ ਜ਼ਿਆਦਾ ਇਹਨਾਂ ਨੇ ਅੰਨ੍ਹਾ ਤਸ਼ੱਦਦ ਕੀਤਾ, ਜਿਹੜਾ ਕਿ ਤੁਸੀਂ ਵੇਖ ਵੀ ਨਹੀਂ ਸਕਦੇ ਆਪਣੀ ਅੱਖੀਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਜਿੰਨੀ ਵੀ ਸੰਗਤ ਹੈ, ਅਸੀਂ ਤੇ ਸਾਰੀ ਸੰਗਤ ਅੱਗੇ ਇੱਕੋ ਬੇਨਤੀ ਕਰਦੇ ਹਾਂ। ਸੰਗਤ ਜੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਭਰਾ ਸੀ। ਵੇਖੋ, ਉਹਨੇ ਜੋ ਵੀ ਕਾਰਜ ਕੀਤਾ, ਪੰਥ ਵਾਸਤੇ ਕੀਤਾ, ਨਾ ਕਿ ਮੇਰੇ ਵਾਸਤੇ ਜਾਂ ਇਕੱਲੇ ਕਿਸੇ ਆਪਣੇ ਨਿੱਜੀ ਸਵਾਰਥਾਂ ਵਾਸਤੇ। ਹੁਣ ਸਾਡੇ ਕੋਲ ਤੇ ਵੇਖੋ ਦਰਦ ਉਹਦਾ ਵੇਖਿਆ ਨਹੀਂ ਜਾਂਦਾ ਪਿਆ, ਨਾ ਉਹ ਆਪਣੇ ਪੈਰਾਂ ਤੇ ਖੜਾ ਹੋ ਪਾਉਂਦਾ ਪਿਆ। ਮੈਂ ਤੇ ਜਿੰਨੇ ਵੀ ਵੀਰ ਭਰਾ ਆਪਣੇ ਪੰਜਾਬ 'ਚ ਜਾਂ ਪੰਜਾਬ ਤੋਂ ਆਪਣੇ ਬਾਹਰ ਆ, ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਕਿ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਸੰਦੀਪ ਸਿੰਘ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੋਈ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਨੇ ਅੱਜ ਵੀ ਸਾਨੂੰ ਮਿਲਾਉਣ ਤੋਂ ਮਨਾ ਕਰ ਦਿੱਤਾ ਹੋਇਆ। ਕਿਉਂਕਿ ਜੇਲ੍ਹ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕੀਤੀ ਸੀ ਕਿ ਪਰਿਵਾਰ ਦਾ ਚਾਹੇ ਤੁਸੀਂ ਇੱਕ ਜੀਅ ਮਿਲਾ ਦਿਓ, ਕੋਈ ਵੀ ਮਿਲਾ ਦਿਓ, ਚਾਹੇ ਮੈਨੂੰ ਮਿਲਾ ਦਿਓ, ਚਾਹੇ ਮੇਰਾ ਛੋਟਾ ਭਰਾ, ਕਿਸੇ ਨੂੰ ਵੀ ਮਿਲਾ ਦਿਓ। ਮਗਰ ਜੇਲ੍ਹ ਪ੍ਰਸ਼ਾਸਨ ਨੇ ਹਜੇ ਤੱਕ ਨਾ ਮੈਨੂੰ ਮਿਲਾਇਆ, ਨਾ ਮੇਰੇ ਬ੍ਰਦਰ ਨੂੰ ਮਿਲਾਇਆ। ਅੱਜ ਸਮਾਂ ਮੇਰੇ ਖਿਆਲ 4 ਵੱਜ ਗਏ ਹੋਏ ਨੇ ਇੱਥੇ। ਤੇ ਮੈਂ ਤੇ ਜਿੰਨੀ ਵੀ ਆਪਣੀ ਪੰਜਾਬ 'ਚ ਸੰਗਤ ਹੈ ਆਪਣੀ, ਮੇਰੇ ਵੀਰ ਹੈ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੇਂਦਰ ਪਟਿਆਲੇ ਦੇ ਵਿੱਚ ਜੇਲ੍ਹ ਦੇ ਬਾਹਰ ਪੱਕਾ ਮੋਰਚਾ ਲੱਗ ਚੁੱਕਾ ਹੈ। ਜਿੰਨਾ ਚਿਰ ਇਹ ਪਰਿਵਾਰ ਦੀ ਮੁਲਾਕਾਤ ਨਹੀਂ ਕਰਾਉਂਦੇ।
ਬੋਲੇ ਸੋ ਨਿਹਾਲ।
ਜਿੰਨਾ ਚਿਰ ਇਹ ਪਰਿਵਾਰ ਦੀ ਮੁਲਾਕਾਤ ਨਹੀਂ ਕਰਾਉਂਦੇ, ਪਲੱਸ ਸੰਦੀਪ ਸਿੰਘ ਦਾ ਬਾਹਰੋਂ ਰਜਿੰਦਰਾ ਹਸਪੀਟਲ ਤੋਂ ਮੈਡੀਕਲ ਨਹੀਂ ਕਰਵਾਉਂਦੇ, ਜਾਂ ਜਿਨ੍ਹਾਂ ਨੇ ਅੰਦਰ ਸੰਦੀਪ ਸਿੰਘ ਤੇ ਅੰਨ੍ਹਾ ਤਸ਼ੱਦਦ ਕੀਤਾ, ਉਹਨਾਂ ਦੇ ਉੱਤੇ ਪਰਚੇ ਨਹੀਂ ਕਰਦੇ, ਪਰਿਵਾਰ ਨਾਲੇ ਜੁਡੀਸ਼ਲ ਨਾ ਪੂਰੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਇਸ ਚੀਜ਼ ਦੇ ਉੱਤੇ। ਤੇ ਪਰਿਵਾਰ ਸਾਰੀ ਸੰਗਤ ਦੇ ਚਰਨਾਂ 'ਚ ਇੱਕੋ ਬੇਨਤੀ ਕਰਦਾ ਵਾ ਕਿ ਵੱਧ ਚੜ੍ਹ ਕੇ ਹਿੱਸਾ ਭਰੋ ਇੱਥੇ, ਕਿਉਂਕਿ ਇਹ ਜਿਹੜਾ ਕਾਰਜ ਹੈ ਨਾ, ਕੌਮ ਦਾ ਕਾਰਜ ਹੈ। ਤੇ ਸੰਦੀਪ ਸਿੰਘ ਨੇ ਕੋਈ ਆਪਣਾ ਨਿੱਜੀ ਕਾਰਜ ਕੋਈ ਨਹੀਂ ਕੀਤਾ। ਤੇ ਮੇਰੇ ਵੀਰ ਭਰਾ ਜਿੰਨੇ ਵੀ ਇੱਥੇ ਖੜੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜੇ, ਇੱਥੇ ਹੀ ਰੁਕਿਓ, ਕੋਈ ਜਾਇਓ ਨਾ ਮੇਰੇ ਵੀਰ ਭਰਾਵੋ, ਕਿਉਂਕਿ ਉਹ ਤੁਹਾਡਾ ਵੀ ਭਰਾ ਸੀ, ਤੁਹਾਡਾ ਵੀ ਪੁੱਤ ਸੀ। ਜੇ ਤਾਂ ਤੁਸੀਂ ਇਹ ਸਮਝੋਗੇ, ਫਿਰ ਤੁਸੀਂ ਇੱਥੋਂ ਨਹੀਂ ਜਾਓਗੇ। ਜੇ ਤਾਂ ਤੁਸੀਂ ਸਮਝਦੇ ਜੇ ਕੋਈ ਨਹੀਂ, ਆਪਣੇ ਨਿੱਜੀ ਕਾਰਜਾਂ ਵਾਸਤੇ ਕੀਤਾ ਵਾ, ਫਿਰ ਉਹ ਭਾਜੀ ਤੁਹਾਡੀ ਆਪਣੀ ਵੇਖੋ ਹੈਗੀ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।